ਹੈ ਮੇਰੇ ਹਿਸਾਬ ਨਾਲ, ਤੇ ਉਹ ਤੁਹਾਡਾ ਮਸਲਾ ਨਹੀਂ ਹੱਲ ਹੋਇਆ।
ਜੀ। ਨਹੀਂ ਹੋਇਆ ਜੀ।
ਹੁਣ ਤੁਸੀਂ ਲੜ ਕੇ ਲੜ ਸਕਦੇ ਹੋ, ਜਿਵੇਂ ਬਲਦਾਂ ਵਾਲੇ ਇਕੱਠੇ ਹੋ ਗਏ, ਕੁੱਤਿਆਂ ਵਾਲੇ ਇਕੱਠੇ ਹੋ ਗਏ, ਕਬੂਤਰਾਂ ਵਾਲੇ ਇਕੱਠੇ ਹੋ ਗਏ
ਅਸੀਂ ਹਾਂਜੀ ਬਾਈ ਜੀ, ਅਸੀਂ ਕੋਰਟ ਦੇ ਵਿੱਚ ਵੀ ਕੇਸ ਕਰਿਆ ਤੇ ਕੋਰਟ ਦਾ ਕੇਸ ਸਾਡਾ ਪ੍ਰੋਸੈਸ 'ਚ ਹੈ, ਦੇਖੋ ਕੀ ਹੁੰਦਾ।
ਜੀ।
ਲੀਡਰ ਸਾਹਿਬਾਨ ਨੂੰ ਮਿਲਦੇ ਆ, ਉਹ ਵੀ ਉਹਨਾਂ ਦੇ ਹੀ ਬਸ ਕੁਛ ਨਹੀਂ। ਜਿਹੜੀ ਪੀਟਾ ਜਾਂ ਐਨੀਮਲ ਵੈਲਫੇਅਰ ਵਾਲੇ ਆ, ਜਿਹੜਾ ਇਹਨਾਂ ਦਾ ਅਸਲੀ ਮੁੱਦਾ ਹੈ, ਉਹਦੇ ਬਾਰੇ ਤਾਂ ਕੰਮ ਹੀ ਨਹੀਂ ਕਰਦੇ। ਤੁਸੀਂ ਅਖਬਾਰਾਂ 'ਚ, ਨਿਊਜ਼ 'ਚ ਸੁਣਿਆ ਹੋਊਗਾ ਵੀ ਅਵਾਰਾ ਕੁੱਤਿਆਂ ਨੇ ਇੱਕ ਬੱਚਾ ਪਾ, ਇਕੱਲਾ ਹੀ ਬੱਚਾ ਸੀ, ਉਹ ਮਾਰਤਾ। ਕਿੰਨੇ ਪਸ਼ੂਆਂ ਦਾ ਇਹ ਨੁਕਸਾਨ ਕਰਦੇ ਆ, ਕਿੰਨੇ ਪਸ਼ੂ ਬੰਦਿਆਂ ਦਾ ਨੁਕਸਾਨ ਕਰਦੇ ਆ। ਅਵਾਰਾ ਗਾਈਆਂ ਫਿਰਦੀਆਂ, ਪੀਟਾ ਉਹਨਾਂ ਵੱਲ ਕਿਉਂ ਨਹੀਂ ਧਿਆਨ ਦਿੰਦੀ? ਠੀਕ ਹੈ, ਕੁੱਤਿਆਂ ਦੀ ਗਿਣਤੀ ਕਿੰਨੀ ਵੱਧ ਰਹੀ ਹੈ, ਕਰੋੜਾਂ ਰੁਪਈਆ ਇਹਨਾਂ ਦੀ ਨਸਬੰਦੀ ਤੇ ਲੁਧਿਆਣੇ, ਚੰਡੀਗੜ੍ਹ ਆਇਆ ਸੀ, ਇਹਨਾਂ ਨੇ ਕਿੱਧਰ ਗਿਆ? ਖਾ ਗਏ, ਕੋਈ ਨਸਬੰਦੀ ਨਹੀਂ ਕਰੀ, ਚੁੱਪ ਕਰਕੇ ਉਹ ਸਾਰਾ ਜਿਹੜਾ ਇਹਨਾਂ ਦਾ ਅਸਲੀ ਵਰਕ ਹੈ, ਪੀਟਾ ਉਹ ਤੋਂ ਹਟ ਕੇ ਕੰਮ ਕਰ ਰਹੀ ਆ, ਸਾਡੇ ਸ਼ੌਕ ਨੂੰ ਦਬਾ ਰਹੀ ਹੈ, ਜਿੱਥੇ ਕਿ ਹਾਲਾਂਕਿ ਕਰੂਅਲਟੀ ਇੱਕ ਪਰਸੈਂਟ ਵੀ ਨਹੀਂ। ਜਿੱਥੇ ਇਹਨਾਂ ਨੂੰ ਗਊਸ਼ਾਲਾ ਵੱਲ ਧਿਆਨ ਦੇਣਾ ਚਾਹੀਦਾ, ਅਵਾਰਾ ਪਸ਼ੂਆਂ ਦੇ, ਅਵਾਰਾ ਕੁੱਤਿਆਂ ਦੇ, ਇਹਨਾਂ ਦੇ ਕੋਈ ਹਸਪਤਾਲ ਬਣਾਉਣੇ ਚਾਹੀਦੇ ਆ, ਕੋਈ ਇਹਨਾਂ ਦੇ ਰਹਿਣ ਲਈ ਜਗ੍ਹਾ ਬਣਾਉਣੀ ਚਾਹੀਦੀ ਹੈ ਜਿੱਥੇ ਰੱਖੇ ਜਾ ਸਕਣ, ਉਧਰ ਦਾ ਧਿਆਨ ਨਹੀਂ। ਕੋਈ ਇਹੋ ਜਿਹੀ ਵਧੀਆ ਕਰਨ। ਜਿੰਨੇ ਅਸੀਂ ਸਾਰੇ ਸ਼ੌਕ ਰੱਖਦੇ ਆ ਕਬੂਤਰਾਂ ਦਾ ਚਾਹੇ ਕੁੱਤਿਆਂ ਦਾ, ਜਿਹੜਾ ਇਹਨਾਂ ਦੇ ਕੰਮ ਆ ਉਹ ਅਸੀਂ ਕਰਦੇ ਆ। ਕੋਈ ਅਵਾਰਾ ਕੁੱਤਾ ਇੰਜਰਡ ਮਿਲਦਾ, ਉਹਦਾ ਅਸੀਂ ਫ੍ਰੀ ਇਲਾਜ, ਚਾਹੇ ਡਾਕਟਰ ਫ੍ਰੀ ਕਰਦੇ, ਅਸੀਂ ਉਹਨਾਂ ਨੂੰ ਚੱਕ ਕੇ ਲਿਜਾ ਕੇ ਅਸੀਂ ਕਰਾਉਂਦੇ ਆ। ਅਵਾਰਾ ਪਸ਼ੂ ਕੋਈ ਐਕਸੀਡੈਂਟ ਹੋ ਜਾਂਦਾ, ਉਹਦਾ ਇਲਾਜ ਅਸੀਂ ਕਰਾਉਂਦੇ ਆ। ਗਊਆਂ ਦੀਆਂ ਜਿਹੜੇ ਸਾਂਭ ਸੰਭਾਲ ਹੈ, ਜਿਹੜਿਆਂ ਦੇ ਇੰਜਰਡ ਹੋਈ ਆ, ਉਹਨਾਂ ਦੇ ਵੱਖਰੀਆਂ ਸਾਡੀਆਂ ਗਊਸ਼ਾਲਾ।
ਇਹ ਸਰਕਾਰ ਤਾਂ ਸੈਸ ਵੀ ਲੈ ਰਹੀ ਹੈ ਸਾਨੂੰ।
ਹਾਂਜੀ, ਅੱਛਾ, ਜਿਹੜੀਆਂ ਗਊਸ਼ਾਲਾ ਸਾਰੇ ਜਿੰਨੇ ਜ਼ਿਮੀਂਦਾਰ ਭਰਾ ਹੈ, ਹਰ ਹਾੜੀ ਸਾਉਣੀ ਕਣਕ, ਦਾਣਾ, ਤੂੜੀ ਉਹਨਾਂ ਦੀ ਅਸੀਂ ਭੇਜਦੇ ਆ, ਤੇ ਪੀਟਾ ਕਿੱਥੇ ਆ? ਜਿੰਨੇ ਬਿਜਲੀ ਦੇ ਬਿੱਲ ਅਸੀਂ ਪੇ ਕਰਦੇ ਆ, ਗਊ ਸੈਸ ਸਾਰਿਆਂ ਤੇ ਲੱਗਿਆ ਵਾ, ਉਹ ਪੈਸਾ ਕਿੱਥੇ ਲਾਉਂਦੇ ਆ? ਪੈਸਾ ਤਾਂ ਸਾਡੀ ਜੇਬ ਚੋਂ ਜਾਂਦਾ, ਤੇ ਫਿਰ ਪੀਟਾ ਕਿੱਧਰ ਗਈ? ਇੱਕ ਸਾਡਾ ਸ਼ੌਕ ਹੀ ਦਿਸਦਾ, ਸਾਰੇ ਸਰਕਾਰਾਂ ਨੂੰ ਦਿਸਦਾ। ਕੋਈ ਇੱਕ ਵਰਕ ਦੱਸਦੇ ਵੀ ਅਸੀਂ ਇਹਨਾਂ ਅਵਾਰਾ ਕੁੱਤਿਆਂ ਲਈ, ਚਾਹੇ ਜਿਹੜੇ ਮਾਸੂਮ ਬੱਚਿਆਂ ਦੀਆਂ, ਇਕੱਲੇ ਇਕੱਲੇ ਬੱਚਿਆਂ ਦੀਆਂ ਜਾਨਾਂ ਗਈਆਂ, ਉਹਨਾਂ ਲਈ ਕੀ ਕਰਿਆ? ਜਿਹੜਾ ਅਵਾਰਾ ਪਸ਼ੂਆਂ ਦੀ ਫੇਟ 'ਚ ਕਿੰਨੇ ਬੰਦਿਆਂ ਦਾ ਐਕਸੀਡੈਂਟ ਹੋਇਆ, ਕਿੰਨੀਆਂ ਜਾਨਾਂ ਕੀਮਤੀ ਗਈਆਂ, ਉਹਨਾਂ ਦੀ ਕੋਈ ਵੈਲਿਊ ਨਹੀਂ। ਇਹ ਸਾਡਾ ਇੱਕ ਖਾਸ ਸਵਾਲ ਪੀਟਾ ਨੂੰ, ਐਨੀਮਲ ਵੈਲਫੇਅਰ ਨੂੰ, ਜਿੰਨੀਆਂ ਵੀ ਸੰਸਥਾ ਤੇ ਕੰਮ ਕਰਦੀਆਂ, ਉਹ ਇਹਦੇ ਬਾਰੇ ਕੀ ਕਰਦੀਆਂ?
ਇਹਨਾਂ ਦਾ ਕਿਹੜਾ ਗਊਸ਼ਾਲਾ ਬਣਿਆ?
ਹਾਂਜੀ।
ਇੱਕ ਨਾ ਮੈਂ ਇੱਕ ਜਿਹੜਾ ਇਹ ਹੁਣ ਰੈਫਰੈਂਸ।